ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਚੀਜ਼ ਸ਼ੇਅਰ ਕਰੂੰਗੀ ਜੀ, ਤੇ ਉਹ ਹੈ ਆਹ ਵਾਲਾ ਇੱਕ ਤੇਲ। ਜਿਹੜਾ ਇਹ ਤੇਲ ਹੈ ਜੀ, ਇਹ ਤੇਲ ਬਹੁਤ ਹੀ ਵਧੀਆ, ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਤੇਲ ਦੇ ਨਾਲ ਮੇਰਾ ਜਿਹੜਾ ਸਿਰ ਦਾ ਦਰਦ ਆ ਪੰਜ ਤੋਂ ਸੱਤ ਮਿੰਟ ਵਿੱਚ ਬਿਲਕੁਲ ਠੀਕ ਹੋ ਜਾਂਦਾ। ਸੋ ਮੈਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰੂੰਗੀ, ਇਹ ਤੇਲ ਕਿੰਨੇ ਦਾ ਮਿਲਦਾ ਹੈ, ਕਿਵੇਂ ਤੁਸੀਂ ਲਾਉਣਾ ਹੈ, ਕਿੰਨਾ ਟਾਈਮ ਲਾ ਕੇ ਰੱਖਣਾ ਹੈ ਤੇ ਇਹ ਤੁਹਾਨੂੰ ਕਿੰਨੇ ਪ੍ਰਾਈਸ ਦੇ ਵਿੱਚ ਮਿਲੂਗਾ, ਸਾਰਾ ਕੁਝ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਿਰ ਦਾ ਦਰਦ ਹੈ ਉਹ ਆਪਾਂ ਨੂੰ ਆਮ ਜਿਹੀ ਪ੍ਰੋਬਲਮ ਹੋ ਗਈ। ਜੇ ਆਪਾਂ ਜ਼ਿਆਦਾ ਸਫ਼ਰ ਕਰ ਲਿਆ ਤਾਂ ਵੀ ਸਿਰ ਦਰਦ ਹੋਣ ਲੱਗ ਜਾਂਦਾ, ਜਾਂ ਆਪਾਂ ਥੋੜ੍ਹੇ ਟਾਈਮ ਭੁੱਖੇ ਰਹਿ ਗਏ, ਜਾਂ ਥੋੜ੍ਹਾ ਜਿਹਾ ਸਟ੍ਰੈਸ ਹੋ ਗਿਆ, ਜਾਂ ਕੰਮ ਜ਼ਿਆਦਾ ਕਰ ਲਿਆ ਕਿਸੇ ਦਿਨ, ਜਾਂ ਹਲਕੀ ਜਿਹੀ ਗਰਮੀ ਜ਼ਿਆਦਾ ਹੋ ਗਈ, ਤਾਂ ਇਹਨਾਂ ਚੀਜ਼ਾਂ ਨਾਲ ਵੀ ਜਿਹੜਾ ਆਪਣਾ ਸਿਰ ਦਰਦ ਸ਼ੁਰੂ ਹੋ ਜਾਂਦਾ। ਆਮ ਜਿਹੀ ਗੱਲ ਹੈ, ਨੋਰਮਲ ਜਿਹੜਾ ਸਿਰ ਦਰਦ ਹੁੰਦਾ। ਇੱਕ ਸਿਰ ਦਰਦ ਹੁੰਦਾ ਜੀ ਜਿਹੜਾ ਆਪਾਂ ਨੂੰ ਕਿਸੇ ਪ੍ਰੋਬਲਮ ਕਰਕੇ ਹੁੰਦਾ, ਜਿਵੇਂ migraine ਹੋ ਗਿਆ ਜਾਂ ਨਿਗਾਹ ਕਰਕੇ ਹੋ ਗਿਆ। ਸੋ ਜਿਹੜਾ ਇਹ ਵਾਲਾ ਤੇਲ ਹੈ ਜੀ, ਜਿਹੜਾ ਨੋਰਮਲ ਸਿਰ ਦਰਦ ਹੁੰਦਾ ਆਪਣਾ, ਉਹਦੇ ਵਾਸਤੇ ਹੈ। ਜੇ ਆਪਾਂ ਕਹੀਏ ਵੀ ਨਿਗਾਹ ਕਰਕੇ ਆਪਣਾ ਸਿਰ ਦਰਦ ਹੁੰਦਾ ਜਾਂ migraine ਕਰਕੇ ਹੁੰਦਾ, ਉਹਦੇ ਵਾਸਤੇ ਤੇਲ ਨਹੀਂ ਹੈ। ਜਿਹੜਾ ਨੋਰਮਲ ਸਿਰ ਦਰਦ ਹੁੰਦਾ ਨਾ, ਉਹਦੇ ਵਾਸਤੇ ਹੈ। ਜਿਵੇਂ ਆਪਾਂ ਡੇਲੀ ਰੂਟੀਨ ਦੇ ਵਿੱਚ ਕਈ ਵਾਰੀ ਆਪਣਾ ਐਵੇਂ ਸਿਰ ਉੱਠ ਖੜਦਾ ਤੇ ਫਿਰ ਆਪਾਂ ਨੂੰ ਕੀ ਕਰਨਾ ਪੈਂਦਾ, ਦਵਾਈ ਲੈਣੀ ਪੈਂਦੀ ਹੈ। ਸੋ ਇਹ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿਉਂਕਿ ਜਿਹੜੀ ਦਵਾਈ ਆਪਾਂ ਖਾਂਦੇ ਹਾਂ ਉਹ ਅਗਰ ਇੱਕ ਆਪਣਾ ਫਾਇਦਾ ਕਰਦੀ ਹੈ ਤਾਂ ਦਸ ਨੁਕਸਾਨ ਕਰਦੀ ਹੈ। ਜਿਹੜੀ ਦਰਦ ਦੀ ਗੋਲੀ ਹੁੰਦੀ ਹੈ ਜੀ, ਉਹਦੇ ਨੁਕਸਾਨ ਬਹੁਤ ਜ਼ਿਆਦਾ ਨੇ। ਸੋ ਮੈਂ ਇਹਨੂੰ ਅਪਲਾਈ ਕਰ ਲੈਂਦੀ ਹੁੰਦੀ ਹਾਂ ਤੇ ਪੰਜ ਤੋਂ ਸੱਤ ਮਿੰਟ ਵਿੱਚ ਮੇਰਾ ਜਿਹੜਾ ਸਿਰ ਦਰਦ ਹੈ ਠੀਕ ਹੋ ਜਾਂਦਾ। ਫਿਰ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਹੁਣ ਆਪਾਂ ਗੱਲ ਕਰਦੇ ਹਾਂ ਤੇਲ ਮੈਨੂੰ ਮਿਲਿਆ ਕਿੱਥੋਂ ਸੀ, ਮੈਨੂੰ ਕਿੱਥੋਂ ਮਿਲਿਆ ਸੀ ਉਹ ਵੀ ਦੱਸਦੀ ਹਾਂ, ਪਰ ਤੁਸੀਂ ਕਿੱਥੋਂ ਖਰੀਦ ਸਕਦੇ ਹੋ ਇਹਨੂੰ ਹੁਣ ਉਹ ਵੀ ਤੁਹਾਨੂੰ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਛੱਡਿਓ ਨਾ, ਐਂਡ ਤੱਕ ਦੇਖਿਓ। ਪਹਿਲੀ ਵਾਰ ਜਦੋਂ ਤੇਲ ਜੀ ਮਿਲਿਆ ਮੈਨੂੰ, ਮੇਰੀ ਮਾਸੀ ਦੀ ਬੇਟੀ ਬਾਹਰੋਂ ਆਈ ਸੀ, ਮਲੇਸ਼ੀਆ ਦੇ ਵਿੱਚੋਂ, ਉਹ ਲੈ ਕੇ ਆਏ ਸੀਗੇ। ਤੇ ਇੱਕ ਇਹ ਵਾਲਾ ਤੇਲ ਸੀ, ਇੱਕ ਜੋੜਾਂ ਦੇ ਦਰਦ ਵਾਲਾ, ਉਹ ਲਾਲ ਜਿਹੇ ਰੰਗ ਦਾ ਤੇਲ ਸੀਗਾ, ਜਿਵੇਂ ਮਹਿਰੂਨ ਜਿਹਾ ਕਲਰ ਹੁੰਦਾ। ਸੋ ਉਹ ਤਾਂ ਬਹੁਤ ਛੇਤੀ ਖਤਮ ਹੋ ਗਿਆ ਸੀ। ਤੇ ਜਿਹੜਾ ਇਹ ਸਿਰ ਦਰਦ ਦਾ ਤੇਲ ਹੈ ਜੀ, ਇਹ ਹਾਲੇ ਤੱਕ ਪਿਆ ਥੋੜ੍ਹਾ ਜਿਹਾ, ਤੁਸੀਂ ਦੇਖ ਸਕਦੇ ਇੰਨਾ ਕੁ ਬਚਿਆ। ਇਹਨੂੰ ਘੱਟ ਤੋਂ ਘੱਟ ਚਾਰ ਸਾਢੇ ਚਾਰ ਸਾਲ ਹੋ ਗਏ ਮੈਨੂੰ ਇਸਤੇਮਾਲ ਕਰਦੇ ਨੂੰ, ਹਾਲੇ ਵੀ ਇਹਦਾ ਰਿਜ਼ਲਟ ਉਦਾਂ ਹੀ ਆ। ਬਹੁਤ ਹੀ ਵਧੀਆ ਤੇਲ ਹੈ ਤੇ ਇਹਦੀ ਖੁਸ਼ਬੂ ਬਹੁਤ ਵਧੀਆ। ਜਦੋਂ ਇਹਨੂੰ ਲਾਉਂਦੇ ਆ ਨਾ, ਤਾਂ ਜਿਵੇਂ ਹੁੰਦਾ ਨਾ ਕਈ ਵਾਰੀ ਕੋਈ ਚੀਜ਼ ਦੀ ਖੁਸ਼ਬੂ ਸੁੰਘਣ ਤੋਂ ਬਾਅਦ ਆਪਾਂ ਨੂੰ ਰਿਲੈਕਸ ਜਿਹਾ ਫੀਲ ਹੁੰਦਾ, ਆਪਣਾ ਸਿਰ ਦਾ ਦਰਦ ਵੀ ਜੇ ਆਪਾਂ ਨੂੰ ਰਿਲੈਕਸ ਹੋ ਜਾਈ ਹੋ ਜਾਈਏ ਤਾਂ ਫਿਰ ਆਪਣਾ ਦਰਦ ਖਤਮ ਹੋ ਜਾਂਦਾ। ਪਤਾ ਨਹੀਂ ਇਹਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ, ਯਾਨੀ ਕਿ ਬਹੁਤ ਹੀ ਪਿਆਰੀ ਐਂ ਲੱਗਦਾ ਇਹਨੂੰ ਖੁਸ਼ਬੂ ਜਿਹੀ ਤੋਂ ਜਿਵੇਂ ਨਾ ਆਪਾਂ ਸਵਰਗਾਂ ਦੇ ਵਿੱਚ ਫੁੱਲਾਂ ਦੇ ਵਿੱਚ ਘੁੰਮ ਰਹੇ ਹੁੰਦੇ ਆ, ਵੀ ਇੰਨੀ ਜ਼ਿਆਦਾ ਵਧੀਆ ਇਹਦੀ ਖੁਸ਼ਬੂ ਆ। ਤੇ ਇਹਨੂੰ ਮੈਂ ਲਾਉਣੀ ਕਿਵੇਂ ਆ, ਮੱਥੇ ਦੇ ਉੱਤੇ ਲਾ ਲਈਦਾ, ਪੂਰੇ ਮੱਥੇ ਤੇ, ਤੇ ਪੁੜਪੜੀਆਂ ਤੇ ਲਾ ਲਈਦਾ ਮੱਥੇ ਤੇ, ਤੇ ਜ਼ਿਆਦਾ ਨਹੀਂ ਲਾਉਣਾ, ਥੋੜ੍ਹਾ ਜਿਹਾ ਲਾਉਣਾ, ਥੋੜ੍ਹਾ ਜਿਹਾ ਲਾ ਕੇ ਸਾਰੇ ਚੰਗੀ ਤਰ੍ਹਾਂ ਫੈਲ ਜਾਂਦਾ। ਤਾਂ ਮੈਂ ਇਹਨੂੰ ਲਾ ਕੇ ਤਾਂ ਰੱਖਦੀ ਹਾਂ ਦਸ ਤੋਂ ਪੰਦਰਾਂ ਕੁ ਮਿੰਟ, ਪਰ ਪੰਜ ਤੋਂ ਸੱਤ ਮਿੰਟ ਵਿੱਚ ਹੀ ਮੈਨੂੰ ਤਾਂ ਇਹ ਤੋਂ ਆਰਾਮ ਮਿਲ ਜਾਂਦਾ। ਤੇ ਮੈਂ ਹੁਣ ਕਦੇ ਵੀ ਜਿਹੜਾ ਨੋਰਮਲ ਸਿਰ ਦਰਦ ਹੁੰਦਾ ਉਹਦੇ ਵਾਸਤੇ ਕਦੇ ਦਵਾਈ ਨਹੀਂ ਖਾਧੀ, ਤੁਹਾਡੇ ਸਾਹਮਣੇ ਹੀ ਹੈ, ਇੰਨਾ ਕੁ ਰਹਿ ਗਿਆ ਤੇ ਮੈਂ ਇਹਨੂੰ ਹਮੇਸ਼ਾ ਇਸਤੇਮਾਲ ਕਰਦੀ ਹਾਂ। ਹੁਣ ਇਹ ਥੋੜ੍ਹਾ ਰਹਿ ਗਿਆ ਸੀ, ਫਿਰ ਮੈਂ ਸੋਚਿਆ ਵੀ ਮੈਂ ਹੁਣ ਇਹਨੂੰ ਮੰਗਾਵਾਂ ਕਿਵੇਂ, ਕਿਉਂਕਿ ਇਹਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਿਆ, ਆਪਾਂ ਨੂੰ ਦਵਾਈ ਨਹੀਂ ਖਾਣੀ ਪੈਂਦੀ ਹੈ ਨਾ, ਛੇਤੀ ਸਿਰ ਦਾ ਦਰਦ ਜਿਹੜਾ ਠੀਕ ਹੋ ਜਾਂਦਾ। ਤਾਂ ਮੈਂ ਨਾ ਫਲਿੱਪਕਾਰਟ 'ਤੇ ਮਤਲਬ ਸਰਚ ਕੀਤਾ ਵੀ ਮੈਂ ਕਿਹਾ ਸ਼ਾਇਦ ਮਿਲ ਜਾਂਦਾ ਹੋਊ। ਇਹਦੇ ਉੱਪਰ ਨਾ ਇੱਥੇ ਲਿਖਿਆ ਹੋਇਆ, ਤੁਹਾਨੂੰ ਇਹਦੇ ਫੋਨ 'ਚ ਤਾਂ ਨਹੀਂ ਦਿਖਣਾ, ਆਹ ਦੇਖੋ ਇੱਥੇ ਸ਼ਾਈਨ ਜਿਹੀ ਪੈਂਦੀ ਹੈ ਨਾ, ਤੇ ਇੱਥੇ ਦਾ ਨਾਮ ਲਿਖਿਆ ਹੋਇਆ, ਇਹਦਾ ਨਾਮ ਹੈਗਾ A X E O I L। ਤੇ ਮੈਂ ਇੱਥੇ ਨਾ ਸਕਰੀਨਸ਼ਾਟ ਵੀ ਲਾ ਦਿੰਦੀ ਹਾਂ, ਫਲਿੱਪਕਾਰਟ ਤੋਂ ਮੈਂ ਸਕਰੀਨਸ਼ਾਟ ਲੈ ਲਿਆ ਤੇ ਨਾਲ ਹੀ ਇਹਦਾ ਪ੍ਰਾਈਸ ਵੀ ਲਿਖਿਆ ਹੋਇਆ ਹੈਗਾ। ਤੇ ਤੁਸੀਂ ਲੈਣਾ ਚਾਹੋ ਤਾਂ ਫਲਿੱਪਕਾਰਟ ਦੇ ਉੱਤੇ ਜਾ ਕੇ, ਮੇਰੇ ਕੋਲ ਇਹਦੀ ਡੱਬੀ ਤਾਂ ਹੈ ਨਹੀਂ, ਕਿਉਂਕਿ ਜਦੋਂ ਭੈਣ ਲੈ ਕੇ ਆਈ ਸੀ ਡੱਬੀ ਨਹੀਂ ਸੀ ਇਹਦੀ, ਇੱਦਾਂ ਹੀ ਸ਼ੀਸ਼ੀ ਦਿੱਤੀ ਸੀ ਉਹਨਾਂ ਨੇ ਮੈਨੂੰ। ਤੇ ਜਿਹੜਾ ਜੋੜਾਂ ਦੇ ਦਰਦ ਵਾਲਾ ਤੇਲ ਸੀ ਉਹਦੀ ਉਹਨਾਂ ਨੇ ਸ਼ੀਸ਼ੀ ਤੇ ਡੱਬੀ ਦੋਨੋਂ ਨਾਲ ਸੀਗੇ, ਤੇ ਉਹ ਵੀ ਮੈਂ ਪਤਾ ਕਰ ਲੂੰਗੀ ਤੇ ਵੀ ਜੇ ਮੈਨੂੰ ਉਹਦਾ ਨਾਮ ਵਗੈਰਾ, ਕਿਉਂਕਿ ਹੁਣ ਉਹਦਾ ਨਾਮ ਮੈਂ ਭੁੱਲ ਗਈ। ਉਹ ਵੀ ਤੇਲ ਬਹੁਤ ਵਧੀਆ ਸੀ। ਇਹ ਤੇਲ ਜੀ ਆਪਣੇ ਇੰਡੀਆ 'ਚ ਤਿਆਰ ਨਹੀਂ ਹੁੰਦਾ, ਸਿੰਗਾਪੁਰ 'ਚ ਤਿਆਰ ਹੁੰਦਾ ਇਹ ਤੇਲ, ਤੇ ਇਹਦਾ ਰਿਜ਼ਲਟ ਬਹੁਤ ਹੀ ਵਧੀਆ ਗਾ ਤੇ ਜ਼ਿਆਦਾ ਮਹਿੰਗਾ ਨਹੀਂ, ਤਿੰਨ ਸੌ ਪਝੱਤਰ ਕੁ ਰੁਪਏ ਰੇਟ ਆ ਮੇਰੇ ਖਿਆਲ ਦੇ ਵਿੱਚ, ਮੇਰਾ ਤਿੰਨ ਸੌ ਪਝੱਤਰ ਹੀ ਹੈ ਸ਼ਾਇਦ। ਤੇ ਬਾਕੀ ਸਕਰੀਨਸ਼ਾਟ ਮੈਂ ਲਾ ਦੂੰ, ਤੁਸੀਂ ਦੇਖ ਲਿਓ, ਤੁਸੀਂ ਲੈਣਾ ਚਾਹੋ ਲੈ ਸਕਦੇ ਹੋ। ਤੇ ਜੇ ਤੁਹਾਨੂੰ ਵੈਸੇ ਸਿਰ ਦਰਦ ਹੈ, ਜਿਵੇਂ migraine ਹੋ ਗਿਆ ਜਾਂ ਆਈ ਸਾਈਟ ਯਾਨੀ ਕਿ ਨਿਗਾਹ ਕਰਕੇ ਹੋ ਗਿਆ, ਤਾਂ ਫਿਰ migraine ਵਾਸਤੇ ਮੈਂ ਇੱਕ ਹੋਰ ਵੀਡੀਓ ਸ਼ੇਅਰ ਕੀਤੀ ਹੋਈ ਆ। ਮਾਈਗ੍ਰੋਨ migraine ਦਾ ਜਦੋਂ ਸਿਰ ਦਰਦ ਹੁੰਦਾ ਨਾ, ਆਪਾਂ ਨੂੰ ਮਸਾਜ ਕਰਨੀ ਚਾਹੀਦੀ ਆ ਆਹ ਫੁੱਲਾਂ ਦੇ ਨਾਲ, ਉਹਦੀ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਆ ਤੁਹਾਡੇ ਨਾਲ ਵੀ ਕਿਸ ਤਰੀਕੇ ਨਾਲ ਆਪਾਂ ਨੂੰ ਮਸਾਜ ਕਰਨੀ ਚਾਹੀਦੀ ਆ।
ਤਾਂ ਕਿ migraine ਦਾ ਜਿਹੜਾ ਦਰਦ ਹੈ ਉਹ ਬਿਨਾਂ ਦਵਾਈ ਤੋਂ ਟਿਕ ਜਾਵੇ। ਸਿਰ ਦਰਦ ਜੀ ਉਦੋਂ ਹੁੰਦਾ ਆਪਾਂ ਨੂੰ ਨਾਰਮਲ ਜਦੋਂ ਬਲੱਡ ਦਾ ਜਿਹੜਾ ਫਲੋ ਆ ਉਹ ਘੱਟ ਜੇ, ਬਲੱਡ ਦੀ ਸਪਲਾਈ ਘੱਟ ਜੇ, ਥੋੜ੍ਹੀ ਘੱਟ ਹੋ ਜੇ, ਸਪੀਡ ਘੱਟ ਜਾਵੇ ਉਹਦੀ, ਤਾਂ ਕਰਕੇ ਫਿਰ ਉਦੋਂ ਆਪਾਂ ਨੂੰ ਸਿਰ ਦਰਦ ਸ਼ੁਰੂ ਹੁੰਦਾ। ਲੇਕਿਨ ਜਦੋਂ ਬਲੱਡ ਬਲੱਡ ਦੀ ਸਪਲਾਈ ਠੀਕ ਹੋ ਜਾਂਦੀ ਹੈ ਤਾਂ ਆਪਾਂ ਨੂੰ ਸਿਰ ਦਾ ਜਿਹੜਾ ਦਰਦ ਆ ਉਹ ਨਾਰਮਲ ਹੋ ਜਾਂਦਾ। ਤੇ ਤੁਸੀਂ ਵੀ ਇਹਨੂੰ ਮੰਗਵਾ ਕੇ ਇਹਨੂੰ ਲਾ ਕੇ ਜ਼ਰੂਰ ਦੇਖਿਓ। ਤੇ ਮੈਂ ਨਾ ਕੱਲ੍ਹ ਹੀ ਮੇਰਾ ਹਲਕਾ ਜਿਹਾ ਸਿਰ ਦਰਦ ਹੋ ਰਿਹਾ ਸੀ ਤੇ ਮੈਂ ਇਹਨੂੰ ਲਾਇਆ ਤੇ ਨਾਲ ਦੀ ਨਾਲ ਮੇਰਾ ਸਿਰ ਪੰਜ ਤੋਂ ਸੱਤ ਮਿੰਟ ਵਿੱਚ ਹਟ ਗਿਆ। ਪਹਿਲਾ ਇਹ ਤੇਲ ਹੈ ਜੀ, ਵੈਸੇ ਇੰਨੇ ਤੇਲ ਆਪਾਂ ਦੇਖਦੇ ਹਾਂ ਜਿਹਦਾ ਰਿਜ਼ਲਟ ਬਹੁਤ ਸੋਹਣਾ ਗਾ, ਤੇ ਆਪਣੇ ਇੱਧਰ ਇੰਡੀਆ 'ਚ ਤਿਆਰ ਨਹੀਂ ਹੁੰਦਾ, ਹੁੰਦਾ ਇਹ ਸਿੰਗਾਪੁਰ 'ਚ ਤਿਆਰ ਆ। ਉੱਥੇ ਨਾ ਫਲਿੱਪਕਾਰਟ 'ਤੇ ਵੀ ਤੁਸੀਂ ਦੇਖੋਗੇ ਤਾਂ ਉੱਥੇ ਲਿਖਿਆ ਆਊਗਾ ਥੱਲੇ ਮੇਡ ਇਨ ਸਿੰਗਾਪੁਰ, ਠੀਕ ਹੈ। ਤੇ ਇਹਦਾ ਤੁਸੀਂ ਰਿਜ਼ਲਟ ਵੀ ਦੇਖਿਓ, ਜ਼ਿਆਦਾ ਮਹਿੰਗਾ ਨਹੀਂ, ਤਿੰਨ ਸੌ ਪਝੱਤਰ ਰੁਪਏ ਆਪਣੇ ਇੱਧਰਲੇ ਇੰਡੀਆ ਦੇ ਆ, ਤੇ ਇੰਨਾ ਕੁ ਤਾਂ ਆਪਾਂ ਦਵਾਈਆਂ 'ਤੇ ਹੀ ਪੱਟ ਦਿੰਦੇ ਹਾਂ, ਹਨਾ। ਬਾਕੀ ਦਵਾਈਆਂ ਦੇ ਨੁਕਸਾਨ ਵੀ ਬਹੁਤ ਹੁੰਦੇ ਨੇ। ਸਿਰ ਦਰਦ ਜਿਹੜੀ ਗੋਲੀ ਆ ਉਹ ਜੇ ਆਪਾਂ ਖਾਂਦੇ ਹਾਂ, ਆਪਣੇ ਜਿਹੜੇ ਬਾਕੀ ਦੇ ਔਰਗਨ ਆ, ਖਾਸ ਕਰ ਕਿਡਨੀਆਂ, ਇਹਨਾਂ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਜੇ ਆਪਾਂ ਦਰਦ ਦੀਆਂ ਗੋਲੀਆਂ ਖਾਂਦੇ ਹਾਂ, ਲੋੜ ਤੋਂ ਜ਼ਿਆਦਾ ਖਾਂਦੇ ਹਾਂ। ਸੋ ਆਪਾਂ ਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਜੇ ਆਪਣਾ ਕੋਈ ਦੇਸੀ ਨੁਕਤੇ ਜਾਂ ਕਿਸੇ ਤੇਲ ਨਾਲ ਜਾਂ ਮਾਲਿਸ਼ ਦੇ ਨਾਲ ਸਿਰ ਦਰਦ ਠੀਕ ਹੁੰਦਾ ਤਾਂ ਆਪਾਂ ਨੂੰ ਹਮੇਸ਼ਾ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਅੱਗੇ ਜਾ ਕੇ ਫਿਰ ਆਪਾਂ ਜਿਹੜੀਆਂ ਗੋਲੀਆਂ ਖਾਂਦੇ ਹਾਂ ਉਹਦੇ ਨਤੀਜੇ ਆਪਾਂ ਨੂੰ ਭੁਗਤਣੇ ਪੈਂਦੇ ਆ, ਫਿਰ ਆਪਾਂ ਕਈ ਵਾਰੀ ਕੋਈ ਭੈੜੀਆਂ ਬਿਮਾਰੀਆਂ ਤੋਂ ਸਫਰ ਕਰਦੇ ਹਾਂ। ਸੋ ਪਹਿਲਾਂ ਹੀ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਤੇਲ ਬੱਚੇ ਵੀ ਲਗਾ ਸਕਦੇ ਨੇ, ਕੋਈ ਐ ਨਹੀਂ ਬੱਚੇ ਨਹੀਂ ਲਗਾ ਸਕਦੇ, ਮਤਲਬ ਬਾਹਲੇ ਛੋਟੇ ਬੱਚੇ ਨਹੀਂ, ਜਿਵੇਂ ਮੰਨ ਲਓ ਤੁਸੀਂ ਅੱਠ ਨੌ ਸਾਲ ਤੋਂ ਉਸ ਏਜ ਤੋਂ ਉੱਪਰ ਦੇ ਸਾਰੇ ਬੱਚੇ ਲਾ ਸਕਦੇ ਨੇ, ਕਿਉਂਕਿ ਛੋਟ ਲਗਾ ਛੋਟੇ ਬੱਚੇ ਵੀ ਸਕਦੇ ਨੇ, ਪਰ ਕਈ ਵਾਰੀ ਬੱਚੇ ਨਾ ਹੱਥ ਲਗਾ ਕੇ ਅੱਖਾਂ ਨੂੰ ਲਗਾ ਲੈਣ ਤਾਂ ਫਿਰ ਅੱਖਾਂ ਦੇ ਵਿੱਚ ਨਹੀਂ ਇੱਦਾਂ ਦੀ ਚੀਜ਼ ਪਾਈ ਦੀ ਹੁੰਦੀ। ਸੋ ਤੁਸੀਂ ਮੰਗਾ ਕੇ ਇਹਨੂੰ ਇਸਤੇਮਾਲ ਜ਼ਰੂਰ ਕਰਿਓ। ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਇਹਦਾ ਰਿਜ਼ਲਟ ਕਿਵੇਂ ਦਾ ਲੱਗਿਆ। ਤੇ ਬਾਕੀ ਨਾ ਇੱਕ ਰਿਕੁਐਸਟ ਹੋਰ ਆ, ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਹੋਰ ਵੱਧ ਤੋਂ ਵੱਧ ਜਿਹੜੀ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਏ ਉਹ ਕਿਹੜੀਆਂ ਕਿਹੜੀਆਂ ਵੀਡੀਓਜ਼ ਲੈ ਕੇ ਆਈਏ। ਵੈਸੇ ਤਾਂ ਤੁਸੀਂ ਬਹੁਤ ਪਿਆਰ ਦਿਖਾ ਰਹੇ ਹੋ, ਬਹੁਤ ਸਪੋਰਟ ਦਿਖਾਉਂਦੇ ਹੋ ਤੇ ਤੁਸੀਂ ਕਮੈਂਟ ਵੀ ਬਹੁਤ ਕਰਦੇ ਹੋ, ਤੇ ਮੈਂ ਕੋਸ਼ਿਸ਼ ਵੀ ਕਰ ਰਹੀ ਹਾਂ, ਕੱਲ੍ਹ ਵੀ ਮੈਂ ਕੁਝ ਕਮੈਂਟਾਂ ਦੇ ਰਿਪਲਾਈ ਕੀਤੇ ਸੀਗੇ ਤੇ ਹੁਣ ਵੀ ਮੈਂ ਬੈਠ ਕੇ ਇਹ ਤੋਂ ਬਾਅਦ ਰਿਪਲਾਈ ਕਰੂੰਗੀ। ਥੋੜ੍ਹਾ ਜਿਹਾ ਬਸ ਘਰ ਦੇ ਕੰਮਾਂ 'ਚ ਥੋੜ੍ਹਾ ਜਿਹਾ ਬਿਜ਼ੀ ਹੋ ਗਏ ਸੀਗੇ ਤੇ ਉਹਦਾ ਕਰਕੇ ਮਤਲਬ ਕਿ ਮੈਨੂੰ ਥੋੜ੍ਹਾ ਟਾਈਮ ਘੱਟ ਮਿਲਿਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਫੁੱਲ ਸਪੋਰਟ ਕਰਿਆ ਕਰੋ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।